ਅੱਜ ਪੁੱਡਾ ਸਤੇ ਹੈੱਡ ਆਫਿਸ ਵੇਖਿਆ ਤੁਸੀਂ ਅਸੀਂ ਭਗਵੰਤ ਮਾਨ ਸਰਕਾਰ ਦੀ ਅੱਥੀ ਵੀ ਸਾੜੀ ਆ ਵੱਡੇ ਪੱਧਰ ਤੇ ਕਿਸਾਨ ਇੱਥੇ ਜਿਹੜੇ ਲੈਂਡ ਪੂਲਿੰਗ ਪਾਲਿਸੀ ਦੇ ਅਖੀਰਲੇ ਦਿਨ ਇਤਰਾਜ਼ ਜਮ੍ਹਾਂ ਕਰਾਉਣਾ ਇਹ ਇਤਰਾਜ਼ ਵੀ ਜਮ੍ਹਾਂ ਕਰਾਂਗੇ ਅਰ ਅਸੀਂ ਮੰਗ ਕਰਦੇ ਆ ਵੀ ਤੁਰੰਤ ਜੜੀ ਆ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਜਾਵੇ ਲੈਂਡ ਪੂਲਿੰਗ ਪਾਲਿਸੀ ਵਾਲੇ ਮਸਲੇ ਤੇ ਕਹਿੰਦੇ ਵੀ ਕੋਈ ਧੱਕੇਸ਼ਾਹੀ ਨਹੀਂ ਹੋਊਗੀ ਜੜਾ ਵਾ ਕਿਸਾਨਾਂ ਦੀ ਅਸੀਂ ਜੜੀ ਆ رائے ਜਾਣਾਂਗੇ ਅਰ ਲਗਭਗ ਬਹੁਤ ਸਾਰੇ ਕਿਸਾਨ ਜਿੱਥੇ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਆ ਇਹ ਪੁਰਾਣੀ ਜੇਲ ਗਮਟਾਲਾ ਅੰਮ੍ਰਿਤਸਰ ਦੀ ਸੀਗੀ ਇਹਨੂੰ ਪੁੱਡਾ ਨੇ ਲਗਭਗ 100 ਏਕੜ ਦੇ ਨੇੜੇ ਤੇੜੇ ਜ਼ਮੀਨ ਆ ਇਹਨੂੰ ਡਵੈਲਪ ਕਰਕੇ ਪਲਾਟ ਵੇਚਣ ਦਾ ਇਹ ਵੀ ਲੈਂਡ ਪੂਲਿੰਗ ਜੀ ਆਈ ਹੋਈ ਆ ਔਰ ਜਿਹੜੀ ਨਵੀਂ ਜੇਲ ਆ ਪਟਾਪੁਰ ਬਣੀ ਆ ਆ ਪੁੱਡਾ ਦਾ ਹੈੱਡ ਆਫਿਸ ਆ ਬਹੁਤ ਸਾਰੇ ਕਿਸਾਨ ਤੁਸੀਂ ਮੇਰੇ ਮਗਰ ਦੇਖ ਰਹੇ ਹੋ ਅੱਜ ਆਪਣੇ ਇਤਰਾਜ਼ ਲੈ ਕੇ ਆਏ ਹੋਏ ਆ ਕਿ ਅਸੀਂ ਜ਼ਮੀਨ ਨਹੀਂ ਦੇਣੀ ਹੈਗੀ ਇਹਦੋਂ ਪਹਿਲੋਂ ਵੀ ਬਹੁਤ ਸਾਰੇ ਕਿਸਾਨ ਜੜੇ ਆ ਉਹ ਜ਼ਮੀਨਾਂ ਇੱਥੇ ਇਤਰਾਜ਼ ਜਮ੍ਹਾਂ ਕਰਾ ਗਏ ਆ ਜਿਵੇਂ ਪਿੰਡ ਲਦੇ ਦੇ ਤਕਰੀਬਨ 40 ਏਕੜ ਜ਼ਮੀਨ ਸੋਨਾਂ ਦੇ ਕਿਸਾਨਾਂ ਨੇ ਇੱਥੇ ਇਤਰਾਜ਼ ਜਮ੍ਹਾਂ ਕਰਾਏ ਹੋਏ ਆ ਅਦਲੀਵਾਲ ਦੇ ਵੀ ਲਗਭਗ ਜਾਦਾ ਹੀ ਕਿਸਾਨ ਮੈਨੂੰ ਲੱਗਦਾ 60 70 ਕਿਸਾਨ ਸੀਗੇ ਜਿੰਨੇ ਕਿ ਮੇਰੇ ਕੋਲ ਰਿਪੋਰਟ ਆ ਉਹ ਵੀ ਇੱਥੇ ਇਤਰਾਜ਼ ਆਪਦੇ ਜਮਾ ਕਰਾ ਕੇ ਹੁਣ ਵੀ ਆ ਰਹੇ ਆ ਠੀਕ ਹੈ ਜੀ ਰਾਣੇਵਾਲੀ ਦੇ ਕਿਸਾਨ ਵੀ ਆ ਰਹੇ ਆ ਕੋਟਲਾ ਡੂਮ ਦੇ ਕਿਸਾਨ ਇੱਥੇ ਲਗਭਗ 20-22 ਕਿਸਾਨ ਉਹਨਾਂ ਚੋਂ ਇੱਕ ਵੱਡਾ ਹਿੱਸਾ ਤੁਹਾਡੇ ਸਾਹਮਣੇ ਫਾਰਮ ਫੜ ਕੇ ਖੜਾ ਵਾ ਇਹ ਵੀ ਅੱਜ ਇੱਥੇ ਇਤਰਾਜ਼ ਦੇਣ ਆਏ ਹੈਗੇ ਆ ਅਰੇ ਇਹਦੇ ਨਾਲ ਜਿਹੜੇ ਪਿੰਡ ਸਾਡੇ ਪਿੱਛੇ ਆ ਰਹੇ ਆ ਚੈਨਪੁਰ ਬਲਗਣ ਤੋਲੇ ਨੰਗਲ ਬਲਸਕੰਦਰ ਅਜੇ ਪਿੱਛੇ ਕਿਸਾਨ ਆ ਰਹੇ ਆ ਜਿਹੜੇ ਅੱਜ ਕਿਉਂਕਿ ਕੱਲ ਐਤਵਾਰ ਸੀਗਾ ਅੱਜ ਦਫਤਰ ਖੁੱਲਣਾ ਵਾ ਤੇ ਅੱਜ ਜਿਹੜਾ ਵਾ ਉੱਥੇ ਅਸੀਂ ਇਹਨਾਂ ਨੂੰ ਜਮ੍ਹਾਂ ਕਰਾਉਣੇ ਹੈਗੇ ਆ ਔਰ ਜਿਹੜੇ ਨਾਂ ਸੋਲ ਲਓ ਜਿਵੇਂ ਅੱਜ ਕਿਸਾਨ ਜਿਹੜੇ ਆਏ ਹੈਗੇ ਆ ਜਿਹੜੇ ਲਦੇਦ ਆ ਪਿਆਰਾ ਸਿੰਘ ਬਿਆੰਤ ਸਿੰਘ ਪਲਵਿੰਦਰ ਸਿੰਘ ਪਵਿੱਤਰ ਸਿੰਘ ਇਹ ਤੋਂ ਬਾਅਦ ਜਿਹੜੇ ਆ ਰਾਜਾ ਸਾਸੀ ਦੇ ਤਸਵੀਰ ਸਿੰਘ ਕਿਸਾਨ ਇੱਥੇ ਆਇਆ ਪਹਿਲਾਂ ਕੁਝ ਕਿਸਾਨ ਦੇ ਕੇ ਜਮ੍ਹਾਂ ਕਰਾ ਗਏ ਹੈਗੇ ਆ ਇਹਦੇ ਨਾਲ ਦੀ ਨਾਲ ਜਿਹੜੇ ਆਪਣਾ ਕੋਟਲਾ ਡੂਮ ਦੇ ਕਿਸਾਨ ਆ ਉਹਨਾਂ ਵਿੱਚ ਬਲ ਬਲਜੀਤ ਸਿੰਘ ਬਲਦੇਵ ਸਿੰਘ ਕਲਦੀਪ ਸਿੰਘ ਅਮਰਜੀਤ ਸਿੰਘ ਜੈਮਲ ਸਿੰਘ ਗੁਰਬਖਸ਼ ਸਿੰਘ ਅੰਗਰੇਜ਼ ਸਿੰਘ ਕਸ਼ਮੀਰ ਸਿੰਘ ਬਲਕਾਰ ਸਿੰਘ ਰਜਿੰਦਰ ਸਿੰਘ ਰਣ ਬੀਰ ਕੌਰ ਪਰਮਿੰਦਰ ਕੌਰ ਬਲਵੰਤ ਸਿੰਘ ਅਮਰ ਸਿੰਘ ਗੁਰਵਿੰਦਰ ਸਿੰਘ ਭਜਨ ਸਿੰਘ ਹਰਜਿੰਦਰ ਸਿੰਘ ਸੇਵਾ ਸਿੰਘ ਕਸ਼ਮੀਰ ਸਿੰਘ ਸੋਚਾ ਸਿੰਘ ਹੋਰ ਵੀ ਕੁਝ ਨਾ ਰਹਿ ਗਏ ਤੇ ਇੱਕ ਕਿਸਾਨ ਜਿਹੜੇ ਇੱਥੇ ਮੌਜੂਦ ਹੈਗੇ ਆ ਜਿਹੜੇ ਲੈਂਡ ਪੂਲਿੰਗ ਤੇ ਅੱਜ ਖੀਰਲਾ ਦਿਨ ਸੀਗੀ ਉਹ ਆਪਣੀ ਜਿਹੜੀ ਆ ਇੱਥੇ ਅਤਰਾਜ ਜਮਾ ਕਰਾਉਣ ਆਏ ਹੈਗੇ ਆ ਇਹਦੇ ਨਾਲ ਦੀ ਨਾਲ ਜੇਲ ਲਗਭਗ ਆਹ ਜ਼ਮੀਨ ਜਿੱਤੇ ਸੀ ਬੈਠੇ ਆ ਇਹ 16 17 ਦੇ ਵਿੱਚ ਇਥੋਂ ਸ਼ਿਫਟ ਹੋਈ ਜੇਲ ਆ ਰਾਜ 8 ਸਾਲ ਹੋ ਗਏ ਆ ਇਹ 100 ਏਕੜ ਜ਼ਮੀਨ ਹੈ ਲਗਭਗ ਜਦੋਂ ਅਸੀਂ ਇਹਨੂੰ ਦੇਖਿਆ ਤਾਂ ਸ਼ਾਇਦ ਇੱਥੇ ਤੁਸੀਂ ਕੋਠੀਆਂ ਬਣੀਆਂ ਵੇਖੋ ਕਸ਼ਰ 15% ਜ਼ਮੀਨ ਜੜੀ ਆ ਇਹਦੇ ਤੇ ਕੋਠੀਆਂ ਬਣੀਆਂ ਨਜ਼ਰ ਆਉਣਗੀਆਂ ਕੁਝ ਮੰਨ ਲਈਏ ਪਰਚੇਜ ਸੇਲ ਵਾਲੇ ਵੀ ਹੋਣਗੇ ਪਲਾਟ ਵਿੱਗੇ ਹੋਣਗੇ ਆਈਡੀਆ ਨਹੀਂ ਮੰਨ ਲਈਏ ਵੀ 20% ਪਲਾਟ ਇੱਥੇ ਵਿਕ ਚੁੱਕੇ ਆ ਇੱਕ ਪਲਾਟ ਦੀ ਇੱਥੇ ਕੀਮਤ ਘੱਟੋ ਘੱਟ 50 ਲੱਖ ਦੇ 50000 ਗੱਜ ਦੇ ਵਿੱਚ ਤੋਂ ਉਹਦੇ ਹਿਸਾਬ ਨਾਲ ਕਰੋੜ ਰੁਪਈਏ ਦਾ 200 ਗੱਜ ਦਾ ਪਲਾਟ ਜਿਹੜਾ ਵਾ ਕਰੋੜ ਰੁਪਈਏ ਦਾ ਪੈਂਦਾ ਹੈਗਾ ਤੇ ਉਹਦੀ ਇਨਵੈਸਟਮੈਂਟ ਦੇਖ ਲਓ ਕਰੋੜ ਰੁਪਈਆ ਕਿਹੜਾ ਬੰਦਾ ਵਾ ਜਿਹੜਾ ਇੱਥੇ ਪਲਾਟ ਲੈ ਕੇ ਖਰੀਦੂਗਾ ਜੇ ਗਵਰਨਮੈਂਟ ਆਪਦੇ ਪ੍ਰੋਜੈਕਟ ਨੂੰ ਆ ਜਿਹੜੀ ਜ਼ਮੀਨ ਸੀਗੀ ਪੁਰਾਣੀ ਜੇਲ੍ਹ ਦੀਏ ਸਭ ਤੋਂ ਮਸ਼ਹੂਰ ਜਗ੍ਹਾ ਸੀ ਔਰ ਬਹੁਤ ਕਮਰਸ਼ੀਅਲ ਜਗਾ ਚੰਦੀ ਹੈਗੀ ਜੇ ਪਿਛਲੇ 8 ਸਾਲਾਂ ਚੋਂ ਇਹਦੇ ਜ਼ਮੀਨ ਦਾ ਇੱਕ ਹਿੱਸਾ ਛੋਟਾ ਜਾ ਵਿਕਸਤ ਹੋ ਸਕਿਆ ਇਹਦੇ ਹਿਸਾਬ ਨਾਲ 20-32 ਸਾਲ ਲੱਗ ਜਾਣਗੇ ਸਾਰੀ ਜ਼ਮੀਨ ਵਿਕਦਿਆਂ ਜੇ ਇੰਨਾ ਇੱਥੇ ਜ਼ਮੀਨ ਨਹੀਂ ਵਿਕਸਤ ਹੋਈ ਜੜੀਆਂ ਕਲੋਨੀਆਂ ਔਰ ਅਰਬਨਾਈਜੇਸ਼ਨ ਪਿੰਡਾਂ 'ਚ ਜਾ ਕੇ ਇਹਨਾਂ ਨੇ ਬਣਾਉਣਾ ਉੱਥੇ ਤਾਂ 100 ਸਾਲ ਲੱਗ ਜਾਣਗੇ ਤੇ ਸਭ ਨਾਲ ਤੇ ਫਿਰ 3 ਸਾਲ ਦਾ ਠੇਕਾ ਦੇਣਾ ਅਰ ਬਾਅਦ ਚ ਕਿਸਾਨ ਕਿੱਥੋਂ ਰੋਟੀ ਖਾਊਗਾ ਇਹ ਤਾਂ ਇਹਨਾਂ ਦੀਆਂ ਕਲੋਨੀਆਂ ਤੋਂ ਜਿਹੜੇ ਅਮਨ ਅਰੋੜਾ ਜੀ ਕਹਿੰਦੇ ਆ ਨਾ ਵੀ ਜੜੀਆਂ ਪ੍ਰਾਈਵੇਟ ਕਲੋਨੀਆਂ ਉਹਨਾਂ ਵਿੱਚ ਬੇਨਿਜ਼ਮੀਆਂ ਬਹੁਤ ਆ ਥੋੜੀ ਤੇ ਆਪਣੀ ਕਲੋਨੀਆਂ ਪੁੱਡਾ ਦੀ ਪੰਜਾਬ ਸਰਕਾਰ ਦੀ ਆਪਣੀ ਕਲੋਨੀ ਦੇਖ ਲੋ ਅਜੇ ਤੱਕ ਪੂਰੀ ਤਰ੍ਹਾਂ ਵਿਕਸਿਤ ਨਹੀਂ ਜਿੱਥੇ ਮੈਂ ਬੈਠਾ ਫੋਰ ਲਾਈਨ ਆ ਠੀਕ ਆ ਜੀ ਇੱਥੇ ਕਿੰਨੇ ਕੁ ਲੋਕ ਆ ਰਹੇ ਆ ਤੋਂ ਸਰਕਾਰ ਗੁੰਮਰਾਹ ਕਰ ਰਹੀ ਐ ਸੀ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ ਵੀ ਅੱਜ ਵੀ ਕਿਸਾਨ ਆ ਸਾਰਿਆਂ ਦੇ ਸਾਹਮਣੇ ਤਾਨੂੰ ਆਪਦੇ ਤਰਾਜ ਦੇਣ ਆਏ ਆ ਕਿ ਅਸੀਂ ਲੈਂਡ ਪੁੱਲਿੰਗ ਪਾਲਿਸੀ ਵਿੱਚ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦੇ ਇਸ ਕਰਕੇ ਤੁਸੀਂ ਤੁਰੰਤ ਪ੍ਰਭਾਵਨਾਹ ਸਕੀਮ ਵਾਪਸ ਲਓ ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਹੋਰ ਅੰਦੋਲਨ ਤੇਜ ਹੋਊਗਾ ਕੱਲ ਵੀ ਅਸੀਂ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਮਮ ਦੀ ਵੱਡੀ ਮੀਟਿੰਗ ਹੋਈ ਆ ਜਲੰਧਰ ਦੇ ਵਿੱਚ ਅਸੀਂ ਜਿਹੜਾ ਕਿਸਾਨ ਵਿਦੂਲ ਸੰਘਰਸ਼ ਕਮੇਟੀ ਨੇ ਕੱਲ ਅਰਲੀ ਮਾਰਨਿੰਗ ਵੱਡਾ ਇਕੱਠ ਸੱਦਿਆ ਹੋਇਆ ਇਸ ਮਸਲੇ ਤੇ ਤੇ ਆਉਣ ਵਾਲੇ ਸਮੇਂ ਵਿੱਚ 11 ਨੂੰ ਸਾਰੇ ਪੰਜਾਬ ਸਮੇਤ ਅੰਮ੍ਰਿਤਸਰ ਦਾ ਵੀ ਇਤਿਹਾਸਿਕ ਮੋਟਰਸਾਈਕਲ ਮਾਰਚ ਹੋਊਗਾ ਜਿਹੜਾ ਅੰਮ੍ਰਿਤਸਰ ਦੇ ਵਿੱਚੋਂ ਦੀ ਲੰਘਦਾ ਆ ਪਹਿਲੋਂ ਮੰਨ ਵਾਲੇ ਦੇ ਨੇੜੇ ਜਿਹੜੇ ਪਿੰਡ ਨੇ ਫਿਰ ਗੋਲਡਨ ਗੇਟ ਉਦੋਂ ਗਾਂ ਫਿਰ ਜਿੱਥੇ ਮਹਾਰਾਜਾ ਸ਼ਾਮ ਸਿੰਘ ਟਾਰੀ ਵਾਲੇ ਦਾ ਚੌਕ ਆ ਇਹਨੂੰ ਇੰਡੀਆ ਗੇਟ ਕਹਿੰਦੇ ਇੱਥੇ ਤਾਂ ਹੀ ਹੁੰਦਾ ਆ ਰਾਮਤੀਰਥ ਦੇ ਬਾਕੀ ਪਿੰਡਾਂ 'ਚ ਜਾਊਗਾ 11 ਦਾ ਮੋਟਰਸਾਈਕਲ ਮਾਰਚ ਹੈਗਾ ਆਪਣਾ ਇਸ ਕਰਕੇ ਪ੍ਰੈਸ ਨੂੰ ਇਹ ਵੀ ਜਾਣਕਾਰੀ ਅਸੀਂ ਦੇਣਾ ਚਾਹੁੰਦੇ ਆ ਤੇ 20 ਅਗਸਤ ਨੂੰ ਜਿਹੜੀ ਆਪਣਾ ਜਲੰਧਰ ਦੇ ਵਿੱਚ ਜ਼ਮੀਨ ਬਚਾਓ ਪਿੰਡ ਬਚਾਓ ਪੰਜਾਬ ਬਚਾਓ ਦੇ ਨਾਂ ਹਿਤ ਮਹਾਂ ਰੈਲੀ ਹੋ ਰਹੀ ਆ ਉਹ ਵੀ ਵੱਡੇ ਪੱਧਰ ਤੇ ਅਸੀਂ ਕਰਾਂਗੇ ਉਹਦੀ ਵੀ ਤਿਆਰੀ ਅਸੀਂ ਨਾਲ ਦੀ ਨਾਲ ਕਰ ਰਹੇ ਹੈਗੇ ਆ ਅੱਜ ਅਸੀਂ ਭਗਵੰਤ ਮਾਨ ਦਾ ਇੱਥੇ ਕੱਟਆਫ ਪੁਤਲਾ ਵੀ ਫੂਕੇ ਜਾਵਾਂਗੇ ਕਿਸਾਨ ਸਾਡੇ ਹੋਰ ਹੈਗੇ ਤੇ ਅੰਦਰ ਜਿਹੜੇ ਅਫਸਰ ਬੈਠੇ ਆ ਉਹਨਾਂ ਨੂੰ ਮਿਲ ਕੇ ਇਤਰਾਜ਼ ਦੇ ਕੇ ਜਾਵਾਂਗੇ ਵੀ ਭਾਈ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਤਮਾਮ ਪਿੰਡਾਂ ਦੇ ਕਿਸਾਨ ਜਿਹੜੇ ਆ ਉਹ ਜ਼ਮੀਨ ਨਹੀਂ ਦੇਣਾ ਚਾਹੁੰਦੇ ਸਰਕਾਰ ਭਰਮ ਵੀ ਫਲਾ ਰਹੀ ਹੈ ਗਿਆ ਪਿੰਡ ਤੋਲੇ ਨੰਗਲ ਦੇ ਵਿੱਚ ਸਾਡੇ ਕਿਸਾਨ ਗਏ ਤੇ ਉੱਥੇ ਏਜੰਸੀਆਂ ਭਰਮ ਫਲਾ ਰੀਆਂ ਵੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਵਾਪਸ ਹੋ ਗਈ ਆ ਇਹਦਾ ਜੀ ਹਜੇ ਨੋਟੀਫਿਕੇਸ਼ਨ ਕੋਈ ਨਹੀਂ ਹੋਇਆ ਸੀ ਕਿਸਾਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਮਤ ਗੁੰਮਰਾਹ ਕੋਨ ਪ੍ਰਚਾਰ ਚਾ ਉਹ ਕੋਈ ਲੈਂਡ ਪਾਲਿਸੀ ਲੈਂਡ ਪੂਲਿੰਗ ਪਾਲਿਸੀ ਰੱਦ ਨਹੀਂ ਹੋਈ ਹੈਗੀ ਇਹ ਤਾਂ ਜਦੋਂ ਸਰਕਾਰ ਰੱਦ ਕਰੂਗੀ ਉਦੋਂ ਪਤਾ ਲੱਗੂ ਔਰ ਜਿਹੜੇ ਦੋ ਬਿਲਡਰ ਤਿਆਰ ਕੀਤੇ ਹੋਏ ਲੁਧਿਆਣੇ ਵਿੱਚ ਪਰਸੈਪਸ਼ਨ ਬਣਾਉਣ ਨੂੰ ਇੱਕ ਬਿਲਡਰ ਨੇ 100 ਕਿੱਲੇ ਦਿੱਤੀ ਆ ਕਿਨੇ 70 ਕਿੱਲੇ ਜਿਹੜੀਆਂ ਉਹ ਪਰਸੈਪਸ਼ਨ ਬਣਾਉਣ ਚ ਲੱਗੇ ਹੋਏ ਆ ਵੀ ਸਾਡੇ ਨਾਲ ਕਿਸਾਨ ਸਹਿਮਤ ਆ ਔਰ ਸਾਡੀ ਪਾਲਿਸੀ ਤੋਂ ਖੁਸ਼ ਆ ਗਏ ਸੋ ਜਿਹੜੀ ਸਰਕਾਰ ਆ ਉਹ ਗਮਰਾਹਪੁਣ ਪ੍ਰਚਾਰ ਵੀ ਕਰ ਰਹੀ ਆ ਤੇ ਸਾਰੇ ਕਿਸਾਨਾਂ ਨੂੰ ਕਿੰਨੇ ਵੀ ਅਜੇ ਪਾਲਿਸੀ ਨਾ ਰੱਦ ਹੋਈ ਆ ਨਾ ਹਾਲੇ ਕੋਈ ਭਗਵੰਤਮਾਨ ਸਰਕਾਰ ਰੱਦ ਕਰਨ ਦੀ ਮਨ ਬਣਾ ਕੇ ਬੈਠਾ ਵਾ ਹਾਂ ਜੇ ਪੰਜਾਬ ਦੇ ਲੋਕ ਸਾਰੇ ਇਕੱਠੇ ਰਲ ਕੇ ਸੰਘਰਸ਼ ਕਰਨਗੇ ਤੇ ਪਾਲਿਸੀ ਰੱਦ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਊਗੀ ਤੋਂ ਭਗਵੰਤ ਮਾਨ ਸਾਹਿਬ ਨੂੰ ਅਸੀਂ ਕਹਿਣਾ ਚਾਹੁੰਨੇ ਆ ਵੀ ਜਿੰਨੀ ਜਲਦੀ ਹੋ ਸਕਦਾ ਆਪਣੀ ਪਾਲਿਸੀ ਵਾਪਸ ਲੈ ਜਾਓ ਨਹੀਂ ਤੇ ਜਿਹੜਾ ਤੁਹਾਨੂੰ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦੇਣਗੇ ਜੋ ਭਾਜਪਾ ਦਾ ਹਸ਼ਰ ਹੋਇਆ ਜਿਵੇਂ ਪੰਜਾਬ ਦੇ ਅੰਦਰ ਭਾਜਪਾ ਨੂੰ ਛੇਕ ਛੱਡਿਆ ਸੀਗਾ ਆਮ ਜਨਤਾ ਨੇ ਤੇ ਤੁਹਾਡੀ ਉਹਦੇ ਨਾਲ ਵੀ ਬੁਰੀ ਹੋਣੀ ਆ ਫਿਰ ਤੁਹਾਨੂੰ ਜਿਹੜਾ ਥੁੱਕਿਆ ਉਹ ਚੱਟਣਾ ਪੈਣਾ ਵਾ ਸਮੇ ਤੋਂ ਪਹਿਲੋ ਪਹਿਲੋ ਲੈਂਡ ਪਾਲਿਸੀ ਵਾਪਸ ਲੈ ਜਾਓ ਧੰਨਵਾਦ ਮੇਰਾ ਪਿੰਡ ਕੋਠੇ ਘਰਾਲਾ ਜ਼ਿਲ੍ਹਾ ਗੁਰਦਾਸਪੁਰ ਹੈ ਅੱਜ ਇੱਥੇ ਪੁੱਡਾਂ ਦੇ ਉੱਤਰ ਕੀ ਕਰਨ ਆਏ ਜੀ ਸਰ ਜੀ ਅਸੀਂ ਪੁੱਠਾ ਸਦਨ ਆਏ ਆਂ ਵੀ ਅਸੀਂ ਜ਼ਮੀਨ ਅਸੀਂ ਮਰਦਿਆਂਗੇ ਜ਼ਮੀਨ ਨਹੀਂ ਜਾਣੀ ਅੱਛਾ ਮੁੱਖ ਮੰਤਰੀ ਸਾਹਿਬ ਦਾ ਕਹਿੰਦੇ ਵੀ ਕਿਸਾਨ ਸਹਿਮਤ ਬੜੇ ਤੁਹਾਡੇ ਪਿੰਡ 'ਚ ਕੋਈ ਕਿਸਾਨ ਸਹਿਮਤ ਆ ਸਰ ਜੀ ਇੱਕ ਬੰਦਾ ਵੀ ਇਹ ਗੱਲ ਤੇ ਨਹੀਂ ਗਾ ਸਹਿਮਤ ਕੋਈ ਕਮੀ ਮਤਲਬ ਮਤੂਰ ਲੈਂਡਲਾਰਡ ਤੇ ਹੈ ਨਹੀਂ ਰਹਿ ਗਿਆ ਪੰਜਾਬ ਤੇ ਕੋਈ ਥੋੜੀਆਂ ਥੋੜੀਆਂ ਜ਼ਮੀਨਾਂ ਨੇ ਠੀਕ ਹੈ ਉਹ ਵੀ ਹੋੜ ਨਹੀਂ ਘਟ ਰਹੀ ਦਿਨ ਤੇ ਦਿਨ ਤੇ ਇਹ ਜਬਰੀ ਹੋ ਰਿਹਾ ਸਾਰਾ ਕੰਮ ਜੀ ਠੀਕ ਹੈ ਹਾਂਜੀ ਸਰਦਾਰ ਜੀ ਪਿੰਡ ਤੇ ਨਾ ਤੇ ਸਰ ਜੀ ਮੇਰਾ ਨਾਮ ਦਿਲਬਖ ਸਿੰਘ ਗੇਲਾ ਮੇਰਾ ਪਿੰਡ ਕੋਟਲਾ ਡੂਮ ਆ ਕੋਈ ਤੁਹਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਸਾਰੇ ਕਿਸਾਨ ਸਹਿਮਤ ਹੈ ਲੈਂਡ ਪੂਲਿੰਗ ਪਾਲਿਸੀ ਜੀ ਤੁਹਾਡਾ ਕਹਿਣਾ 100% ਝੂਠ ਮਾਰਦਾ ਮੁੱਖ ਮੰਤਰੀ ਬਿਲਕੁਲ ਝੂਠਾ ਇਨਸਾਨ ਹੈ ਕੋਈ ਗੱਲ ਨਹੀਂ ਕੋਈ ਵਜਨ ਨਹੀਂ ਸਾਰੇ ਕਿਸਾਨ ਇਸ ਗੱਲ ਦੇ ਵਿਰੁੱਧ ਨੇ ਇਹ ਨੀਤੀ ਕੇ ਵੀ ਕਿਸਾਨ ਨੂੰ ਪਸੰਦ ਨਹੀਂ ਤੇ ਇਹ ਸਾਡੀ ਤਬਾਹੀ ਵਾਲੀ ਨੀਤੀ ਹੈ ਤੇ ਅਈਆਂ ਨੂੰ ਕਦੀ ਵੀ ਸੈਕਟ ਨਹੀਂ ਕਰਨ ਦੂਜਾ ਪੁੱਡਾ ਦੇ ਅੰਮ੍ਰਿਤਸਰ ਦਫ਼ਤਰ ਆਏ ਕੀ ਕਰਨ ਆਏ ਜੀ ਅੱਜ ਪੁੱਡਾ ਦੇ ਅੰਮ੍ਰਿਤਸਰ ਦਫ਼ਤਰ ਦੇ ਵਿੱਚ ਅਸੀਂ ਆਪਣੇ ਜਿਹੜੇ ਫਾਰਮ ਜਮ੍ਹਾਂ ਕਰਾਉਣਾ ਹੈ ਤੇ ਇਹ ਦੱਸਣਾ ਹੈ ਵੀ ਇਹ ਜਿਹੜੀ ਨੀਤੀ ਲਾਗੂ ਕੀਤੀ ਆ ਤੇ ਸੀਐਮ ਸਾਹਿਬ ਨੇ ਤੇ ਇਹ ਸਾਨੂੰ ਬਿਲਕੁਲ ਪਸੰਦ ਨਹੀਂ ਤੁਸੀਂ ਤੁਸੀਂ ਇਤਰਾਜ ਵਾਲੇ ਫਾਰਮ ਜਮ੍ਹਾਂ ਕਰਾਉਣਾ ਵੀ ਅਸੀਂ ਨਹੀਂ ਦੇਣੀ ਜ਼ਮੀਨ ਹਾਂਜੀ ਨਹੀਂ ਦੇਣੀ ਬਿਲਕੁਲ ਨਹੀਂ ਦੇਣੀ ਕਿਹ ਕੀਮਤ ਤੇ ਇਹ ਜ਼ਮੀਨ ਦੇਣੀ ਹੈ ਠੀਕ ਹੈ